ਕਪੂਰਥਲਾ ਦੇ ਕਰਤਾਰਪੁਰ ਰੋਡ ਤੇ ਸਥਿਤ ਪਿੰਡ ਕਾਦੂਪੁਰ 'ਚ ਸਥਿਤ ਪ੍ਰਵਾਸੀ ਮਜ਼ਦੂਰਾਂ ਦੀ 7-8 ਝੁੱਗੀਆਂ ਨੂੰ ਅੱਜ ਸ਼ਾਮ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਸਮੇਂ 'ਚ ਸਭ ਕੁਝ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਅਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਕਰੀਬ 2 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਰਿਪੋਰਟਰ ਬਾਈ ਸ਼ਿਵਾਨੀ ਚੌਧਰੀ।
ਸਰ, ਕਿੰਨੀ ਕੁ ਨੁਕਸਾਨ ਹੋਇਆ, ਕਿੰਨੀ ਕੁ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ ਦੀਆਂ, ਕਿੰਨੀ ਮੁਸ਼ੱਕਤ ਕਰਨੀ ਪਈ?
ਮੁਸ਼ੱਕਤ ਤੇ ਦੂਸਰੀ ਗੱਡੀ ਹੈ, ਇੱਕ ਗੱਡੀ ਨਾਲ ਕਾਫੀ ਕੰਟਰੋਲ ਕਰ ਲਿਆ ਸੀ ਅਸੀਂ ਪਹਿਲੀ ਗੱਡੀ ਨਾਲ। ਹੁਣ ਦੂਸਰੀ ਗੱਡੀ ਆਈ ਹੈ, ਦੂਸਰੀ ਗੱਡੀ ਨਾਲ ਜਿਹੜਾ ਰਹਿ ਰੁ ਗਿਆ ਆ ਉਹ ਥੋੜਾ ਜਿਹਾ ਕੰਟਰੋਲ ਅਸੀਂ ਮਤਲਬ ਜਲਦੀ ਕੰਟਰੋਲ ਕਰ ਲਿਆ ਇਹਦਾ।
ਕਿੰਨਾ ਕੁ ਤੁਹਾਨੂੰ ਲੱਗਦਾ ਨੁਕਸਾਨ ਹੋ ਗਿਆ, ਕਿੰਨੀਆਂ ਝੁੱਗੀਆਂ ਸੀ?
ਤਕਰੀਬਨ ਸਾਰੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਸੀ ਇਹਨਾਂ ਦੀਆਂ ਸਾਰੀਆਂ ਸੜ ਗਈਆਂ ਆ। 15, 20, 25 ਝੁੱਗੀਆਂ ਹੋਣੀਆਂ, ਇੰਨੀਆਂ ਕੁ ਸੜ ਗਈਆਂ ਸਾਰੀਆਂ। ਹਾਂਜੀ।
ਤੇ ਕੋਈ ਇਹਦਾ ਜਾਨੀ ਨੁਕਸਾਨ ਕੋਈ ਇਹਦਾ?
ਨਹੀਂ, ਜਾਨੀ ਨੁਕਸਾਨ ਹਜੇ ਤੱਕ ਤੇ ਕੋਈ ਦੀ ਹੈ ਨਹੀਂ ਜਾਨੀ ਨੁਕਸਾਨ ਦਾ।
ਠੀਕ, ਤੇ ਫਾਇਰ ਬ੍ਰਿਗੇਡ ਮੌਕੇ ਤੇ ਟਾਈਮ ਸਿਰ
ਬਿਲਕੁਲ ਬਿਲਕੁਲ ਟਾਈਮ ਸਿਰ, ਜਦੋਂ ਇਹਨਾਂ ਦੀ ਕਾਲ ਆਈ, ਫਾਇਰ ਬ੍ਰਿਗੇਡ 5 ਮਿੰਟ ਦੇ ਅੰਦਰ ਅੰਦਰ ਇੱਥੇ ਪਹੁੰਚ ਗਏ ਆ।
सब सब जल गया, सारा सामान जल गया।
ऊंचा बोलो, क्या नाम है आपका?
रेनू देवी।
कितना पैसा पूसा, कितना नुकसान हो गया?
पैसा तो देरी नहीं था, 10,000 था पैसा और सामान सब था। और कुछ नहीं।
बच्चे बुच्चे थे आपके साथ में?
हाँ, बच्चे मेरे साथ में हैं।
कितने बच्चे हैं, कैसे बचे यहाँ से?
बहुत ही जब जो आग लग गया ना, बत्ती होने लगा तो हम इधर से चल निकल गए बच्चे के लेके, एक ही बच्चा है।
कितनी झुग्गियाँ थी यहाँ पे?
7-8 थे दीदी।
सभी जल गई?
सब पूरा टोटल जल गया।
ठीक, क्या काम क्या करते हो?
कोई नहीं, आलू तालू में काम कर लेते हैं।
कहाँ के रहने वाले वैसे?
ऐसे हम कटिहार जिला के रहने वाले, सहरसा जिला के।
कितने समय से यहाँ रह रहे थे?
हम अथी 4-5 महीना से।
ਭਾਜੀ, ਇਹ ਕੀ ਘਟਨਾ ਹੋਈ ਸਾਰੀ ਦੱਸੋ ਕੀ?
ਸਾਨੂੰ ਸੂਚਨਾ ਮਿਲੀ ਸੀ ਕਿ ਕਾਦੂਪੁਰ ਪਿੰਡ ਦੇ ਵਿੱਚ ਜੋ ਪ੍ਰਵਾਸੀ ਜਿਹੜੇ ਹੈਗੇ ਆਣ ਕੇ ਝੁੱਗੀਆਂ ਬਣਾ ਕੇ ਰਹਿ ਰਹੇ ਆ, ਉਹਨਾਂ ਦੇ ਝੁੱਗੀਆਂ ਨੂੰ ਅੱਗ ਲੱਗ ਗਈ ਆ। ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਫਾਇਰ ਬ੍ਰਿਗੇਡ ਨੂੰ ਇਨਫੋਰਮ ਕੀਤਾ। ਫਾਇਰ ਬ੍ਰਿਗੇਡ ਵੀ ਜਿਹੜੀ ਹੈਗੀ ਉਹ ਮੌਕੇ ਤੇ ਆ ਗਈ। ਉਹਨਾਂ ਨੇ ਸਾਰਾ ਜਿਹੜਾ ਹੈਗਾ ਆਪਣਾ ਕਰਕੇ, ਮਿਹਨਤ ਕਰਕੇ ਤੇ ਅੱਗ ਜਿਹੜੀ ਹੈਗੀ ਆ ਬੁਝਾਈ ਹੈਗੀ ਆ ਜੀ। ਕਿਸੇ ਦਾ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਜੋ ਵੀ ਜਿਹੜਾ ਇੱਥੇ ਮਾਲ ਦਾ ਜਿੰਨਾ ਵੀ ਨੁਕਸਾਨ ਹੋਇਆ, ਕੋਈ ਜਿਹੜਾ ਜੋ ਝੁੱਗੀਆਂ ਦਾ ਨੂੰ ਅੱਗ ਲੱਗੀ ਹੈਗੀ, ਸੜੀਆਂ ਹੈਗੀਆਂ, ਉਹਦਾ ਮੁਲਾਂਕਣ ਜਿਹੜਾ ਹੈ ਸਿਵਲ ਡਿਪਾਰਟਮੈਂਟ ਹੈਗਾ ਉਹ ਕਰਕੇ ਤੇ ਉਹਦੇ ਮੁਤਾਬਿਕ ਜਿਹੜਾ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਕਾਰਨ ਕੀ ਰਹੇ ਅੱਗ ਲੱਗਣ ਦੇ?
ਕਾਰਨ ਇਹਨਾਂ ਦੇ ਅੰਦਰੂਨੀ ਕਿਤੇ ਉੱਥੋਂ ਕੋਈ ਖਾਣਾ ਖੂਣਾ ਬਣਾ ਰਹੇ ਸੀਗੇ। ਹਾਲੇ ਤੱਕ ਵੈਸੇ ਗੱਲ ਪੂਰੀ ਕਲੀਅਰ ਨਹੀਂ, ਖਾਣਾ ਖੂਣਾ ਬਣਾ ਰਹੇ ਸੀ, ਉੱਥੋਂ ਕਿਤੇ ਅੱਗ ਲੱਗ ਗਈ ਹੈਗੀ ਚੁੱਲ੍ਹੇ ਦੇ ਵਿੱਚ। ਬਾਕੀ ਜਿਹੜੀ ਹੈਗੀ ਆ ਉਹ ਡਿਟੇਲ ਜਿਹੜੀ ਹੈਗੀ ਉਹ ਬਾਅਦ ਦੇ ਵਿੱਚ ਸ਼ੇਅਰ ਕਰ।